ਸਤਿ ਸ੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਇਟ-ਸਿਟ, ਜਿਹਨੂੰ ਪੁਨਰਵਾ ਕਹਿੰਦੇ ਹਨ, ਅਤੇ ਇਹ ਮਾਮੂਲੀ ਬੂਟੀ ਸਮਝ ਕੇ ਅਸੀਂ ਇਸ ਨੂੰ ਆਮ ਖੇਤਾਂ ਦੇ ਵਿੱਚੋਂ ਪੁੱਟ ਦਿੰਦੇ ਹਾਂ। ਆਮ ਤੌਰ ਤੇ ਝੋਨੇ ਦੀ ਫਸਲ ਦੇ ਵਿੱਚ ਇਟ-ਸਿਟ ਆਮ ਤੌਰ ਤੇ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਇਸ ਬਾਰੇ ਨਹੀਂ ਜਾਣਦੇ ਵੀ ਇਹਦੇ ਗੁਣ ਕਿੰਨੇ ਹਨ। ਕੁਦਰਤ ਨੇ ਦੇਖੋ, ਮਾਮੂਲੀ ਜਿਹੀ ਬੂਟੀ ਹੈ, ਉਸ 'ਚ ਇੰਨੇ ਗੁਣ ਹਨ ਵੀ ਤੁਸੀਂ ਦੇਖੋ, ਜੇ ਬਾਹੂਬਲੀ ਬਣਨਾ, ਸਰੀਰ ਨੂੰ ਬਣਾਉਣਾ ਵਾ, ਤਾਂ ਇਸ ਦਾ ਸੇਵਨ ਜਿਹੜਾ ਉਹ ਕਰੋ। ਇਟ-ਸਿਟ ਜਿਹੜੀ ਹੈ, ਦੋ ਪ੍ਰਕਾਰ ਦੀ ਹੁੰਦੀ ਹੈ। ਇੱਕ ਤੇ ਹੁੰਦੀ ਹੈ ਸਫੇਦ ਫੁੱਲ ਤੇ ਦੂਸਰੀ ਤੇ ਹੁੰਦੇ ਆ ਗੁਲਾਬੀ ਫੁੱਲ। ਬਾਕੀ ਇਹਦੇ ਬੀਜ ਜਿਹੜੇ ਆ, ਆਮ ਤੌਰ ਤੇ ਖਸਖਾਸ ਵਰਗੇ ਕਾਲੇ ਬੀਜ ਹੁੰਦੇ ਆ। ਇਸ ਦੀ ਜਿਹੜੀ ਜੜ੍ਹ ਹੈ, ਉਹ ਪੁੱਟ ਕੇ, ਧੋ ਕੇ, ਇਹਦਾ ਪਾਊਡਰ ਬਣਾ ਕੇ ਰੋਜ਼ਾਨਾ ਇਹਨੂੰ ਇਸਤੇਮਾਲ ਕਰਨਾ ਚਾਹੀਦਾ। ਇਸ ਤੋਂ ਇਲਾਵਾ ਅਗਰ ਜੇ ਤੁਹਾਡੀ ਅੱਖ 'ਚ ਰੜਕ ਪੈਂਦੀ ਹੈ ਜਾਂ ਪਾਣੀ ਨਿਕਲਦਾ ਹੈ, ਤਾਂ ਤੁਸੀਂ ਕੀ ਕਰੋ, ਇਸ ਦੇ ਪੱਤੀ ਜਿਹੜੀ ਹੈ, ਉਸ ਨੂੰ ਚਟਨੀ ਬਣਾ ਕੇ, ਉਹਦਾ ਰਸ ਕੱਢ ਕੇ, ਸ਼ਹਿਦ ਦੇ ਵਿੱਚ ਪਾ ਕੇ ਤੁਸੀਂ ਅੱਖ 'ਚ ਪਾਓ, ਤੁਹਾਡੀ ਲਾਲੀ ਵੀ ਖਤਮ ਹੋ ਜਾਏਗੀ ਤੇ ਤੁਹਾਡੀ ਜਿਹੜੀ ਰੜਕ ਹੈ, ਉਹ ਵੀ ਖਤਮ ਹੋ ਜਾਏਗੀ। ਇਸ ਦੇ ਵਿੱਚ ਵਿਟਾਮਿਨ ਏ ਬਹੁਤ ਮਾਤਰਾ ਵਿੱਚ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਪਿਸ਼ਾਬ ਦੀ ਪ੍ਰੋਬਲਮ ਹੈ, ਗਦੂਦਾਂ ਨੇ, ਜਿਹਨੂੰ ਪ੍ਰੋਸਟੇਟ ਕਹਿੰਦੇ ਆ, ਜੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਨੇ, ਆਮ ਤੌਰ ਤੇ 50-60 ਸਾਲ ਦੀ ਏਜ ਦੇ ਵਿੱਚ ਵਿੱਚ ਇਹ ਸ਼ੁਰੂ ਹੋ ਜਾਂਦਾ। ਉਸ ਨੂੰ ਦੂਰ ਕਰਨ ਵਾਸਤੇ ਤੁਸੀਂ ਭਖੜਾ ਅਤੇ ਇਸ ਨੂੰ ਤੁਸੀਂ ਪੁਨਰਵਾ, ਜਿਸ ਨੂੰ ਤੁਸੀਂ ਮਿਕਸ ਕਰਕੇ ਤੁਸੀਂ ਲੈ ਸਕਦੇ ਹੋ ਤੇ ਤੁਸੀਂ ਕੁਛ ਹੀ ਦਿਨਾਂ ਦੇ ਵਿੱਚ ਤੁਹਾਡਾ ਪਿਸ਼ਾਬ ਦੀ ਜਲਨ, ਪਿਸ਼ਾਬ ਰੁਕ ਰੁਕ ਕੇ ਆਉਂਦਾ, ਉਹ ਠੀਕ ਹੋ ਜਾਏਗਾ। ਬਾਕੀ ਸਰੀਰ ਨੂੰ ਤੇ ਮਜ਼ਬੂਤ ਬਣਾਉਂਦਾ ਹੀ ਬਣਾਉਂਦਾ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਦਮੇ ਦਾ ਰੋਗ ਹੈ, ਉਹਨਾਂ ਨੂੰ ਲੈਣਾ ਚਾਹੀਦਾ। ਜਿਨ੍ਹਾਂ ਨੂੰ ਪੀਲੀਏ ਦਾ ਰੋਗ ਹੈ, ਉਹਨਾਂ ਨੂੰ ਲੈਣਾ ਚਾਹੀਦਾ ਹੈ। ਜਿਨ੍ਹਾਂ ਨੂੰ ਆਮ ਤੌਰ ਤੇ ਅੰਧਰਾਤਾ ਹੋ ਜਾਂਦਾ, ਜਿਨ੍ਹਾਂ ਨੂੰ ਰਾਤ ਨੂੰ ਨਹੀਂ ਦਿਖਦਾ, ਉਹਨਾਂ ਨੂੰ ਇਸ ਦਾ ਸੇਵਨ ਜਿਹੜਾ ਉਹ ਕਰਨਾ ਚਾਹੀਦਾ। 2 ਮਹੀਨੇ ਦਿਨ ਵਿੱਚ ਦੋ ਵਾਰੀ ਜਿਹੜੀ ਆ, ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਲੈਣ ਨਾਲ ਜੇ ਤੁਹਾਡੇ ਸੂਜਨ ਹੈ, ਉਹ ਵੀ ਦੂਰ ਹੋ ਜਾਏਗੀ। ਅਗਰ ਤੁਹਾਡੇ ਤਿਲੀ ਪਈ ਹੋਈ ਹੈ ਤਾਂ ਉਹ ਵੀ ਠੀਕ ਹੋ ਜਾਵੇਗੀ। ਇਸ ਤੋਂ ਇਲਾਵਾ ਜਿਹੜੀ ਇਟ-ਸਿਟ ਹੈ, ਇਹਨੂੰ ਪੁਨਰਵਾ ਇਸ ਕਰਕੇ ਕਹਿੰਦੇ ਨੇ ਵੀ ਇਹ ਮਹੀਨੇ ਦੇ ਵਿੱਚ ਵਿੱਚ ਹੀ ਦੁਬਾਰਾ ਨਵਾਂ ਰੂਪ ਲੈ ਲੈਂਦੀ ਹੈ ਤੇ ਇਹ ਤਿਆਰ ਹੋ ਜਾਂਦੀ ਹੈ। ਬਾਕੀ ਜਿਹੜੀ ਇਹਦੀ ਜੜ੍ਹ ਹੈ, ਆਮ ਤੌਰ ਤੇ ਜੜ੍ਹ ਦਾ ਹੀ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਵਾ। ਇਸ ਦਾ ਸਾਗ ਵੀ ਬਣਾਇਆ ਜਾਂਦਾ ਹੈ ਤੇ ਆਲੂ ਪਾ ਕੇ ਇਹਦੀ ਭੁਰਜੀ ਵੀ ਬਣਾਈ ਜਾਂਦੀ ਹੈ। ਬਾਕੀ ਹਾਜ਼ਮਾ ਠੀਕ ਕਰਦੀ ਹੈ। ਜੇ ਤੁਹਾਡਾ ਗਲਾ ਖਰਾਬ ਹੈ ਤੇ ਤੁਸੀਂ ਇਸ ਦੇ ਪੱਤਿਆਂ ਦਾ ਕਾੜ੍ਹਾ ਜਿਹੜਾ ਉਹ ਬਣਾ ਕੇ ਪੀਓ। ਇਸ ਤੋਂ ਇਲਾਵਾ ਜਿਹੜਾ ਪੁਨਰਵਾ ਹੈ, ਜੇ ਤੁਹਾਡਾ ਜ਼ਖਮ ਠੀਕ ਨਹੀਂ ਹੁੰਦਾ ਤਾਂ ਤੁਸੀਂ ਇਹਦੇ ਪੱਤਿਆਂ ਦੀ ਚਟਨੀ ਬਣਾ ਕੇ ਤੇ ਉਹਦੀ ਲੇਪ ਕਰੋ, ਉਹ ਜ਼ਖਮ ਠੀਕ ਹੋ ਜਾਏਗਾ। ਬਾਕੀ ਤਸੀਰ ਇਹਦੀ ਗਰਮ ਹੁੰਦੀ ਹੈ ਤੇ ਖੁਸ਼ਕ ਹੁੰਦਾ ਵਾ। ਤੇ ਤੁਸੀਂ ਆਮ ਤੌਰ ਤੇ ਦੇਖਿਆ ਵੀ ਕਿਸਾਨ ਵੀਰ ਜਿਹੜੇ ਨੇ ਇਹ ਬੂਟੀ ਨੂੰ ਪੁੱਟ ਦਿੰਦੇ ਆ, ਖੇਤਾਂ ਦੇ ਵਿੱਚੋਂ ਕੱਢਦੇ ਆ, ਪਰ ਇਹ ਬਾਜ਼ਾਰ ਦੇ ਵਿੱਚ ਜਦੋਂ ਆਉਂਦੀ ਹੈ, ਉਹਨੂੰ ਸੁਕਾ ਕੇ ਪਾਊਡਰ ਬਣਾ ਕੇ ਬਹੁਤ ਮਹਿੰਗੀ ਵੇਚਦੇ ਹਨ। ਤੇ ਬਾਕੀ ਇਹ ਘਰ ਦੇ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ। ਇਸ ਤੋਂ ਇਲਾਵਾ ਇਹਦੀ ਸਬਜ਼ੀ ਵੀ ਬਣਾ ਕੇ ਖਾਧੀ ਜਾਂਦੀ ਹੈ। ਅਗਰ ਜੇ ਕੋਈ ਜ਼ਹਿਰੀਲਾ ਕੀੜਾ ਤੁਹਾਨੂੰ ਲੜ ਜਾਵੇ, ਇੱਕ ਤੇ ਇਹਦੀ ਚਟਨੀ ਬਣਾ ਕੇ ਉੱਤੇ ਲਗਾਓ ਜ਼ਖਮ ਤੇ, ਦੂਜਾ ਇਸ ਨੂੰ ਇਹਦੇ ਪੱਤੇ ਵੀ ਖਾਣੇ ਸ਼ੁਰੂ ਕਰ ਦਿਓ ਜਾਂ ਇਹਦਾ ਜੂਸ ਪੀ ਲਓ ਪੱਤਿਆਂ ਦਾ, ਤੇ ਉਹ ਜਿਹੜਾ ਜ਼ਹਿਰੀਲਾ ਵਾ ਉਹਦਾ ਕੋਈ ਵੀ ਅਸਰ ਤੁਹਾਡੇ ਤੇ ਨਹੀਂ ਰਹੇਗਾ। ਬਾਕੀ ਤੁਸੀਂ ਇਸ ਦੇ ਪੱਤਿਆਂ ਦੀ ਚਾਹ ਵੀ ਬਣਾ ਕੇ ਪੀ ਸਕਦੇ ਹੋ। ਤੁਹਾਨੂੰ 100 ਸਾਲ ਤੱਕ ਜਵਾਨ ਬਣਾਉਣ ਵਾਸਤੇ ਤੁਹਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਇਹਦਾ ਜਿਹੜਾ ਸਵਾਦ ਹੈ, ਉਹ ਮਿੱਠਾ, ਕੜਵਾ ਤੇ ਕਸੈਲਾ ਹੁੰਦਾ ਹੈ। ਬਾਕੀ ਜੇ ਤੁਸੀਂ ਦੇਖਿਆ ਜਾਏ ਤੇ ਅਸੀਂ ਇਸ ਨੂੰ ਇਗਨੋਰ ਕਰਦੇ ਹਾਂ ਵੀ ਅਸੀਂ ਤੇ ਇਸ ਨੂੰ ਸਮਝਦੇ ਹੀ ਨਹੀਂ ਵੀ ਇਹ ਹੈ ਕੀ ਚੀਜ਼ ਹੈ। ਪਰ ਜਿਨ੍ਹਾਂ ਨੂੰ ਪੀਲੀਆ ਰੋਗ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਜ਼ਰੂਰੀ ਚਾਹੀਦਾ। ਜੇ ਗੁਰਦੇ ਦੇ ਵਿੱਚ ਪੱਥਰੀ ਹੈ ਤੇ ਉਹਨਾਂ ਨੂੰ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਰੋਸ਼ਨੀ ਤੇਜ਼ ਕਰਨ ਵਾਸਤੇ ਇਹਦਾ ਜਿਹੜਾ ਇੱਕ ਇੱਕ ਤੁਪਕਾ ਰੋਜ਼ ਅੱਖਾਂ ਦੇ ਵਿੱਚ ਪਾਉਣਾ ਚਾਹੀਦਾ ਹੈ। ਬਾਕੀ ਇਹ ਆਮ ਤੌਰ ਤੇ ਕਿਡਨੀ ਨੂੰ ਸਾਫ਼ ਕਰਦਾ, ਫੈਟੀ ਲੀਵਰ ਨੂੰ ਠੀਕ ਕਰਦਾ ਵਾ, ਹਾਜ਼ਮਾ ਠੀਕ ਕਰਦਾ ਵਾ ਤੇ ਇਸ ਨੂੰ ਤੁਸੀਂ ਆਮ ਤੌਰ ਤੇ ਵਰਤਣਾ ਚਾਹੀਦਾ ਹੈ। ਬਹੁਤ ਹੀ ਕੰਮ ਦੀ ਬੂਟੀ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।